ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ, ਇੰਨੀ ਵੱਡੀ ਤਰਾਸਦੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੱਲਣੀ ਪਈ, ਘਰਾਂ ਦੇ ਵਿੱਚ 6-6 7-7 ਫੁੱਟ ਤੱਕ ਪਾਣੀ ਵੀ ਕਈ ਘਰਾਂ ਦੇ ਵਿੱਚ ਚਲੇ ਗਿਆ। ਪਰ ਇਹਨਾਂ ਸਮਿਆਂ ਦੇ ਵਿੱਚ ਹੋਰ ਕਿਸੇ ਨੇ ਮਦਦ ਕੀਤੀ ਜਾਂ ਨਹੀਂ ਕੀਤੀ, ਇਹ ਅਲੱਗ ਵਿਸ਼ਾ ਹੈ, ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਜ਼ਰੂਰ ਵਧਾਈ ਦੇਣਾ ਚਾਹੂੰਗਾ ਕਿ ਉਹਨਾਂ ਨੇ ਇਸ ਜੰਗ ਦੀ ਕਮਾਂਡ ਆਪਣੇ ਹੱਥ ਲੈ ਕੇ ਇਹੋ ਜਿਹੀ ਲੜਾਈ ਲੜੀ ਹੈ ਕਿ ਤੁਸੀਂ ਪ੍ਰਸ਼ੰਸਾ ਦੇ ਯੋਗ ਹੋ। ਪੂਰੀ ਸੰਗਤ ਨੇ ਲੰਗਰ ਦੇ ਹੜ੍ਹ ਲਾ ਦਿੱਤੇ। ਬਾਬੇ ਨਾਨਕ ਜੀ ਨੇ ਜਿਸ 20 ਰੁਪਏ ਨਾਲ ਲੰਗਰ ਦੀ ਸ਼ੁਰੂਆਤ ਕੀਤੀ ਸੀ, ਉਸ ਲੰਗਰ ਦਾ ਕਦੇ ਅੰਤ ਤਾਂ ਨਹੀਂ ਹੋ ਸਕਦਾ। ਲੰਗਰ ਚੱਲਦੇ ਰਹਿਣੇ ਆ, ਉਹ ਕਦੇ ਨਹੀਂ ਮੁੱਕਣੇ। ਰਸਦ ਵੀ ਲੋਕਾਂ ਨੂੰ ਲਗਾਤਾਰ ਪਹੁੰਚ ਰਹੀ ਹੈ, ਸੰਗਤਾਂ ਲੱਗੀਆਂ ਹੋਈਆਂ। ਪਰ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਲੋੜ ਹੈ, ਉਹ ਹੈ ਉਹ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਮੁੜ ਵਸੇਵੇਂ ਦੀ, ਜਿਹੜਾ ਇੱਕ ਬਹੁਤ ਵੱਡਾ ਚੈਲੰਜ ਹੈ, ਇੱਕ ਬਹੁਤ ਵੱਡੀ ਜਿਹੜੀ ਟਾਸਕ ਸਾਡੇ ਅੱਗੇ ਆਉਣ ਵਾਲੇ ਸਮੇਂ ਵਿੱਚ ਖੜੀ ਹੋ ਚੁੱਕੀ ਹੈ। ਤੁਸੀਂ ਦੇਖਿਆ ਹੋਣਾ, ਬਹੁਤ ਸਾਰੀ ਵੀਡੀਓ ਇਹੋ ਜਿਹੀਆਂ ਆਈਆਂ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ 4-4 5-5 ਫੁੱਟ ਜਿਹੜੀ ਹੈ ਰੇਤ ਭਰ ਗਈ ਹੈ, ਮਿੱਟੀ ਭਰ ਗਈ ਹੈ, ਲੋਕਾਂ ਦੇ ਘਰ ਢਹਿ ਗਏ ਆ, ਘਰ ਬਹਿ ਗਏ ਆ, ਛੱਤਾਂ ਢਹਿ ਗਈਆਂ, ਪਸ਼ੂ ਪਾਣੀ ਦੇ ਵਿੱਚ ਰੁੜ ਗਏ ਆ। ਸਭ ਤੋਂ ਪਹਿਲਾਂ ਆਓ ਆਪਾਂ ਵੀਡੀਓ ਦੇਖੀਏ।
ਇਹ ਪਾਈਪ ਨਹੀਂ ਪਿਆ ਹੋਇਆ, ਇਹ ਪਾਈਪ ਨਹੀਂ ਪਿਆ ਹੋਇਆ, ਇਹ ਮੋਟਰ ਆ ਇੱਥੇ।
ਦਰਿਆ ਦਾ ਆਪਣੇ ਆ ਇੱਥੋਂ ਆਪਣੀ ਪੈਲੀ ਸ਼ੁਰੂ ਹੋ ਜਾਂਦੀ ਆ ਬੂਟੇ ਦੇ ਪਰਲੇ ਬੰਨੇ।
ਤੇ ਆੜਾ ਪਾਈਪ ਲੱਗਾ ਹੋਇਆ ਇੱਥੋਂ 4 ਤੋਂ 5 ਫੁੱਟ ਉੱਚਾ ਸੀਗਾ।
ਇੱਥੋਂ ਫਿਰ ਤੋੜ ਸਿੱਧੀ ਉਹ ਲੈਂਸ ਨੇ ਆਪਣੇ ਘਰ ਸੀ ਤੇ ਆਹ ਆਪਣੀ ਪੈਲੀ ਜੰਮੂ ਤੱਕ ਮਾਰ
ਔਰ ਇੱਥੇ ਕੋਠੀ ਬਣੀ ਹੋਈ ਸੀ, ਕੋਠੀ ਦੇ ਉੱਪਰ ਹੀ ਇਹ ਨਾਲ ਹੀ ਮੋਟਰ ਲੱਗੀ ਹੋਈ ਹੈ।
ਪਸ਼ੂਆਂ ਸਾਰਾ।
ਤੇ ਇਹ ਮੋਟਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਕੀ ਇੱਥੇ ਜਿਹੜੀ ਪੈਲੀ ਆ ਉਹ ਕਦੋਂ ਬਣੂਗੀ।
ਲੋਕੀ ਗੰਦੀ ਥੱਲੇ ਹਨਾ।
ਬਣਾਈ।
ਸੋ ਦੋਸਤੋ, ਇੱਕ ਬਹੁਤ ਵੱਡਾ ਚੈਲੰਜ ਅੱਜ ਦੀ ਡੇਟ ਦੇ ਵਿੱਚ ਸਾਡੇ ਪੰਜਾਬੀਆਂ ਦੇ ਅੱਗੇ ਖੜਾ ਹੈ। ਉਸ ਚੈਲੰਜ ਨੂੰ ਅਸੀਂ ਹੱਲ ਵੀ ਕਰਨਾ ਹੈ, ਪਰ ਕਿਸ ਤਰੀਕੇ ਕਰਨਾ, ਇਹ ਆਪਾਂ ਇੱਕ ਦੂਜੇ ਨਾਲ ਸਿਰ ਜੋੜ ਕੇ ਇਸ ਦੀ ਜਿਹੜੀ ਚਰਚਾ ਜ਼ਰੂਰ ਕਰਨੀ ਹੈ। ਅੱਜ ਲੋੜ ਹੈ ਲੋਕਾਂ ਦੇ ਮੁੜ ਵਸੇਵੇਂ ਦੀ, ਅੱਜ ਲੋੜ ਹੈ ਜਿਨ੍ਹਾਂ ਦੇ ਘਰ ਢਹਿ ਗਏ ਘਰਾਂ ਨੂੰ ਦੁਬਾਰਾ ਬਣਾਉਣ ਦੀ, ਅੱਜ ਲੋੜ ਹੈ ਜਿਨ੍ਹਾਂ ਦੇ ਖੇਤਾਂ ਦੇ ਵਿੱਚ 4-4 ਫੁੱਟ ਰੇਤ ਜਾਂ ਮਿੱਟੀ, ਉਸ ਮਿੱਟੀ ਨੂੰ, ਉਸ ਰੇਤ ਨੂੰ ਉੱਥੋਂ ਹਟਾਉਣ ਦੀ। ਸੋ ਸਭ ਤੋਂ ਜ਼ਿਆਦਾ ਇਸ ਵੇਲੇ ਟਰੈਕਟਰ ਦੀ, ਸਭ ਤੋਂ ਜ਼ਿਆਦਾ ਇਸ ਵੇਲੇ ਤੇਲ ਦੀ, ਸਭ ਤੋਂ ਜ਼ਿਆਦਾ ਇਸ ਵੇਲੇ ਹੱਥਾਂ ਦੀ ਲੋੜ ਹੈ। ਇਹ ਜਿਹੜੀ ਮੁਸ਼ਕਲ ਦੀ ਘੜੀ ਹੈ ਦੋਸਤੋ, ਪਾਰ ਅਸੀਂ ਕਰ ਲੈਣੀ ਹੈ, ਕਿਉਂਕਿ ਪੰਜਾਬੀਆਂ ਦਾ ਜਜ਼ਬਾ ਹੀ ਇਹੋ ਜਿਹਾ, ਜਿੰਨਾ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਦਾ, ਜਿੰਨਾ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੰਨਾ ਇਹਨਾਂ ਤੇ ਔਖਾ ਸਮਾਂ ਆਉਂਦਾ ਹੈ, ਇਹ ਉਸ ਤੋਂ ਵੱਧ ਦੁੱਗਣੇ ਹੋ ਕੇ ਨਿਕਲਦੇ ਆ। ਸੋ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, 100% ਆਪਾਂ ਪੂਰਾ ਤਾਂ ਨਹੀਂ ਕਰ ਸਕਦੇ, ਪਰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਆਪਾਂ ਉਹ ਨੁਕਸਾਨ ਪੂਰਾ ਕਰਨ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਇਸ ਵੇਲੇ ਸਾਨੂੰ ਲਾਉਣਾ ਚਾਹੀਦਾ। ਇੱਕ ਗੱਲ ਹੋਰ ਦੋਸਤੋ ਕਿ ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਨੂੰ ਮਕਾਨ ਬਣਾਉਣ ਲਈ, ਜੇ ਕਿਸੇ ਨੂੰ ਦੁਕਾਨ ਬਣਾਉਣ ਲਈ, ਜੇ ਕਿਸੇ ਨੂੰ ਭਰਤੀ ਪਾਉਣ ਲਈ ਰੇਤਾ ਜਾਂ ਮਿੱਟੀ ਦੀ ਲੋੜ ਹੈ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਹੋ ਸਕਦਾ ਤੁਹਾਨੂੰ ਦੂਰ ਜਾਣਾ ਪਵੇ, ਥੋੜ੍ਹੀ ਜਿਹੀ ਬਾਟ ਜ਼ਿਆਦਾ ਤੁਹਾਨੂੰ ਚੱਲਣੀ ਪਵੇ, ਤਾਂ ਤੁਸੀਂ ਉਹਨਾਂ ਲੋਕਾਂ ਤੋਂ ਜ਼ਰੂਰ ਜਾ ਕੇ ਰੇਤਾ ਜਾਂ ਮਿੱਟੀ ਉਹਨਾਂ ਲੋਕਾਂ ਤੋਂ ਜ਼ਰੂਰ ਖਰੀਦੋ ਜਿਨ੍ਹਾਂ ਦੇ ਖੇਤ ਇਹਨਾਂ ਚੀਜ਼ਾਂ ਦੇ ਨਾਲ ਭਰੇ ਪਏ ਨੇ। ਸੋ ਦੋਸਤੋ।